ਸਰ, ਤੁਸੀਂ ਸਵੇਰੇ ਚਾਰ ਵਜੇ ਦੀ ਚੈਕਿੰਗ ਤੇ ਨਿਕਲੇ ਹੋ ਸਰ, ਇਸ ਬਾਰੇ ਜਾਣੋ।
ਦੇਖੋ ਜੀ, ਇਹ ਸਭ ਤੋਂ ਜਿਹੜੀ ਜ਼ਰੂਰੀ ਗੱਲ ਹੈ, ਬਾਰ-ਬਾਰ ਸਾਨੂੰ ਕੰਪਲੇਂਟਸ ਵੀ ਆ ਰਹੀਆਂ ਸੀਗੀਆਂ ਕਿ ਈਵਨ ਕਿ ਮਿਨਿਸਟਰ ਸਾਹਿਬ ਵੱਲੋਂ ਵੀ ਹਦਾਇਤਾਂ ਸਾਨੂੰ, ਗਵਰਨਮੈਂਟ ਵੱਲੋਂ ਵੀ, ਕਿ ਜਿਹੜੀ ਖਾਣ ਪੀਣ ਦੀਆਂ ਚੀਜ਼ਾਂ ਉਹ ਬੜੀਆਂ ਹੀ ਜਾਅਲੀ, ਮੈਂ ਕਿ ਜਿਹੜੀਆਂ ਸਿਹਤ ਨੂੰ ਖਰਾਬ ਕਰਨ ਵਾਲੀਆਂ, ਉਹ ਸਾਡੇ ਬਾਜ਼ਾਰਾਂ 'ਚ ਵਿਕ ਰਹੀਆਂ। ਅੱਜ ਅਸੀਂ ਸਪੈਸ਼ਲੀ ਮੇਰੇ ਨਾਲ ਡੀਐਚਓ ਸਾਹਿਬ ਨੇ, ਸਾਡੀ ਬੜੀ ਟੀਮ ਹੈ, ਤੇ ਅਸੀਂ ਇਹੀ ਕਹੇ ਕਿ ਸਾਨੂੰ ਪਤਾ ਲੱਗਿਆ ਕਿ ਜਿਹੜਾ ਬਾਹਰ ਦਾ ਸਮਾਨ ਹੈ, ਜਿਹੜਾ ਨਕਲੀ ਸਮਾਨ ਹੈ, ਉਹ ਸਵੇਰੇ ਜਿਹੜਾ ਹੈ ਗੁਰਦਾਸਪੁਰ ਜ਼ਿਲ੍ਹੇ ਤੋਂ ਕ੍ਰਾਸ ਕਰਦਾ ਹੈ। ਉਸ ਸੰਬੰਧੀ ਅਸੀਂ ਚੈਕਿੰਗ ਕੀਤੀ। ਅੱਜ ਤੁਸੀਂ ਇੱਥੇ ਵੇਖਿਆ ਕਿ ਅਸੀਂ ਆਏ ਹਾਂ, ਅਸੀਂ ਆਪਣੀ ਗੱਡੀਆਂ ਢਾਬੇ ਦੇ ਵੀ ਸੈਂਪਲ ਲਏ ਹੈ, ਪਲੱਸ ਹੁਣ ਇੱਥੇ ਪਿੰਡ 'ਚ ਆਏ ਸੀਗੇ, ਸਾਨੂੰ ਪਤਾ ਲੱਗਿਆ ਕਿ ਇੱਥੇ ਵੀ ਜਿਹੜੀ ਸੈਂਪਲਿੰਗ ਲੈਣੀ ਜ਼ਰੂਰੀ ਹੈ ਤਾਂ ਕੋਈ ਪਿਉਰਿਟੀ ਚੈੱਕ ਕੀਤੀ ਜਾਵੇ। ਉਸ ਸੰਬੰਧੀ ਅਸੀਂ ਸਾਰੀ ਟੀਮ ਜਿਹੜੀ ਹੈ ਥਾਂ ਥਾਂ ਜਿਹੜੀ ਆਪਣਾ ਚੈੱਕ ਕਰ ਰਹੇ ਹਾਂ ਤਾਂ ਜੋ ਕਿਸੇ ਤਰ੍ਹਾਂ ਦਾ ਵੀ ਕਿਸੇ ਦੇ ਨਾਲ ਸਿਹਤ ਪੱਖੀ ਖਿਲਵਾੜ ਨਾ ਹੋਵੇ। ਉਸ ਸੰਬੰਧੀ ਮੈਂ ਹੀ ਕਹਿਣਾ ਚਾਹਾਂਗਾ ਕਿ ਜਿਹੜੀ ਐਡਮਿਨਿਸਟ੍ਰੇਸ਼ਨ ਆ ਉਹ ਦਿਨ ਰਾਤ ਕੰਮ ਕਰਦੀ ਹੈ ਤਾਂ ਦੀ ਲੋਕਾਂ ਦੀ ਸੇਫਟੀ, ਉਹਨਾਂ ਦੀ ਹੈਲਥ ਦੇ ਕੰਸਰਨ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਅਣਗਹਿਲੀ ਪਾਈ ਜਾਂਦੀ ਹੈ ਤੇ ਉਹਦੇ ਅਗੇਂਸਟ ਜਿਹੜੀ ਹੈ ਸਖਤ ਕਾਰਵਾਈ ਕੀਤੀ ਜਾਵੇਗੀ। ਹੁਣ ਅਸੀਂ ਸੈਂਪਲ ਵਗੈਰਾ ਲਏ ਨੇ, ਇਸ ਸੰਬੰਧੀ ਜਿਹੜੀ ਲੈਬੋਰਟਰੀ ਤੋਂ ਟੈਸਟ ਕਰਾਵਾਂਗੇ। ਜੇ ਤੇ ਸਹੀ ਪਾਏ ਜਾਂਦੇ ਬਹੁਤ ਵਧੀਆ ਗੱਲ ਹੈ, ਜੇ ਕਿਤੇ ਉਹਦੇ ਵਿੱਚ ਸਬ ਸਟੈਂਡਰਡ ਜਾਂ ਕੋਈ ਇਹੋ ਜਿਹੀ ਮਿਲਾਵਟੀ ਚੀਜ਼ ਪਾਈ ਜਾਂਦੀ ਹੈ।
ਤੋਂ ਬਾਅਦ ਸਰ ਇੱਕ ਜਿਹੜਾ ਅਹ, ਬੰਦਾ ਆ ਜਿਹਦੇ ਕੋਲ ਆਪਾਂ ਸੈਂਪਲ ਲਿਆ, ਉਹਦੇ ਸਾਈਨ ਹੋ ਜਾਂਦੇ ਆ। ਜਿਹੜਾ ਫੂਡ ਸੇਫਟੀ ਅਫਸਰ ਹੈ, ਉਹਦੇ ਸਾਈਨ ਹੋ ਜਾਂਦੇ ਆ। ਇਹ ਸਲਿੱਪਾਂ ਜਿਹੜੀਆਂ ਜਿਹਨੂੰ ਗੰਮ ਲੱਗੀ ਹੁੰਦੀ ਹੈ, ਇਹ ਇੱਕ ਪਾਸੇ ਲਾ ਕੇ ਇਹਦੇ ਉੱਤੇ ਸੀਲ ਕਰਕੇ ਤੇ ਇਹਨੂੰ ਜਿਹੜਾ ਫਿਰ ਪੈਕ ਕਰ ਦਿੰਦੇ ਆ। ਇਹ ਲੋਗੋ ਲੱਗ ਪਿਆ ਸਾਰਾ ਇਹ ਗਵਰਨਮੈਂਟ ਆਫ ਇੰਡੀਆ ਦੇ।
ਹੈ ਹਨਾ, ਹੋਟਲਸ ਹੈ, ਬੇਕਰੀਜ਼ ਹੈ, ਕੋਈ ਨਹੀਂ ਛੱਡਣੀ, ਹਰ ਇੱਕ ਦੇ ਸੈਂਪਲ ਸਾਰੇ ਸ਼ਹਿਰ ਦੇ ਲੈਣੇ। ਇਹ ਅੱਜ ਸਾਡੀ ਡਿਊਟੀ ਹੈ। ਇਹ ਵੀ ਮੈਂ ਕਿ ਸਾਰੇ ਨਹੀਂ, ਪਰ ਤੁਸੀਂ ਇਹ ਨਾ ਕਦੀ ਤੁਸੀਂ I think ਚਾਰ ਪੰਜ ਬੇਕਰੀਜ਼ ਹੋ ਗਈਆਂ, ਇੱਕ ਇੱਕ ਤੇ ਉਹਦੇ ਵਿੱਚ ਹੈ ਬੱਸ ਸਟੈਂਡ ਦੇ ਲਾਗੇ ਦੋ ਤਿੰਨ ਹੈ, ਫਿਰ ਇੱਕ I think Australian bakery ਹੈ, ਉਹਦਾ ਵੀ ਕਦੀ ਤੁਸੀਂ।